ਬਾਈ, ਤੂੰ ਗੱਡੀ ਗੁੱਡੀ ਨੂੰ ਕਹਿੰਦਾ ਸੀ, ਕਦੋਂ ਲਿਆਉਣੀ ਆ ਫਿਰ? ਕੀ ਬਣਿਆ ਗੱਡੀ ਦਾ?
ਉਹ ਬਾਈ, ਤੂੰ ਯਾਰ 10 ਦਿਨ ਰੁਕ ਜਾ, ਬਸ 10 ਦਿਨ। ਤੇਰੇ ਯਾਰ ਨੇ ਜ਼ਿਆਦਾ ਲਿਆਉਣੀ ਆ ਕਾਲੀ ਸਕਾਰਪੀਓ ਜਾਂ ਫਿਰ ਥਾਰ ਲਿਆਉਣੀ ਆ। ਪਿੰਡ ਵਾਲਿਆਂ ਦੇ ਅੱਗ ਲਾ ਦੇਣੀ ਆ ਆਪਾਂ ਸਾਰੇ ਪਾਸੇ।
ਲੱਗਦਾ ਕਾਲੀ ਸਕਾਰਪੀਓ ਤੇ ਥਾਰ ਦਾ, ਕਣਕ ਤਾਂ ਤੁਹਾਡੇ ਬਾਦਲ ਵਾਲੀ ਆਉਂਦੀ ਆ।
ਜਾ ਯਾਰ, ਅੱਜ ਤਾਂ ਬਾਪੂ ਨੇ ਵੀ ਪੈਸੇ ਨਹੀਂ ਦਿੱਤੇ। ਰੱਬ ਕਰੇ ਪੈਸੇ ਲੱਭ ਜਾਣ ਨਾ, ਸਿਰਾ ਹੀ ਆ। ਉਹ ਤੇਰਾ ਭਲਾ ਹੋਵੇ। ਬੜੀ ਛੇਤੀ ਸੁਣੀ ਓ ਰੱਬਾ, 200 ਰੁਪਏ ਦਾ ਨੋਟ ਪਿਆ। ਆ ਵੀ ਖੜਾ, ਇਹਨੂੰ ਪਤਾ ਨਹੀਂ ਲੱਗਦਾ।
ਹੂੰ ਹਾਂ, ਕੀ ਆ?
ਕੁਛ ਨਹੀਂ ਬਾਈ, ਕੁਛ ਨਹੀਂ।
ਥੱਲੇ ਦੇਖ।
ਉਹ।
ਬਾਈ, ਉਰੇ ਆਈ, ਉਰੇ ਆਈ।
ਹਾਂ ਬਾਈ।
ਨੋਟ ਦੇਖੀ, ਅਸਲੀ ਆ ਕਿ ਨਕਲੀ?
ਬਾਈ, ਨੋਟ ਤਾਂ ਅਸਲੀ ਆ।
ਲੈ ਬਾਈ, ਮੇਰੇ ਪੈਸੇ ਤਾਂ ਦੇ ਜਾ।
ਬਾਈ, ਮੈਂ ਡਾਕਟਰ ਆ, ਚੈੱਕ ਕਰਨ ਦੀ ਫੀਸ 200 ਰੁਪਏ ਲੈਣਾ।
ਬਾਈ, ਮੇਰੇ ਪੈਸੇ ਤਾਂ ਦੇ ਦੇ ਬਾਈ।
ਕਿਹੜੇ ਪੈਸੇ ਬਾਈ? ਇਹ ਤਾਂ ਮੇਰਾ ਹੋ ਗਿਆ ਹੁਣ।
ਬਾਈ ਯਾਰ, ਮੈਨੂੰ ਦੇ ਦੇ ਯਾਰ, ਇੱਕ ਹੀ ਨੋਟ ਸੀ ਮੇਰੇ ਕੋਲੇ।
ਬਾਈ, 200 ਰੁਪਏ ਫੀਸ ਲੈਣਾ ਮੈਂ, ਇਹ ਮੇਰਾ ਹੋ ਗਿਆ ਨੋਟ।
ਬਾਈ ਯਾਰ, ਮੈਨੂੰ ਤਾਂ ਆਪ ਲੱਗਾ ਇੱਕੋ ਹੀ ਸੀ, ਦੇ ਦੇ।
ਬਾਈ, ਜੇ ਤੈਨੂੰ ਲੱਭਿਆ ਸੀ ਫਿਰ ਤੇਰਾ ਕਿੱਥੋਂ ਹੋ ਗਿਆ? ਇਹ ਤਾਂ ਮੇਰਾ ਹੋ ਗਿਆ ਹੁਣ, ਜਾ ਵੜਾ।